ਹੜ੍ਹਾਂ ਤੋਂ ਬਾਅਦ ਹਾਲਾਤ ਲਗਾਤਾਰ ਸਹੀ ਹੁੰਦੇ ਨਜ਼ਰ ਆ ਰਹੇ ਨੇ। ਇਸ ਵਿਚਕਾਰ ਹੁਣ ਕਈ ਵੱਡੇ ਨੇਤਾ ਵੀ ਸਰਗਰਮ ਹੋ ਗਏ ਨੇ ਤੇ ਸਫਾਈ ਮੁਹਿੰਮ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਅਜਨਾਲਾ ਦੇ ਸਕੂਲ ਦੀਆਂ ਵੀਡੀਓਜ਼, ਫੋਟੋਜ਼ ਵਾਇਰਲ ਹੋਈਆਂ ਸਨ, ਜਿਸ ਵਿੱਚ ਸਕੂਲ ਦੇ ਵਿੱਚ ਗਾਰਾ ਗਿੱਟੇ ਗਿੱਟੇ ਚੜ੍ਹ ਗਿਆ ਸੀ, ਜਿਸ ਤੋਂ ਬਾਅਦ ਹੁਣ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇਸ ਸਕੂਲ ਦੀ ਸਫਾਈ ਦੇ ਵਿੱਚ ਖੁਦ ਹੱਥ ਵਟਾਉਂਦੇ ਹੋਏ ਨਜ਼ਰ ਆਏ ਨੇ।
ਆ ਮੈਨੂੰ ਵੱਡੇ ਨੇ ਫੋਨ ਕੀਤਾ, ਮੈਂ ਸਗੋਂ ਅੱਜ ਉੱਧਰ ਨਹੀਂ ਜਾਣਾ ਸੀ, ਫਿਰ ਮੈਂ ਤੁਹਾਡੇ ਨਾਲ ਨੂੰ ਆ ਗਿਆ।
ਹੜ੍ਹਾਂ ਤੋਂ ਬਾਅਦ ਹਾਲਾਤ ਲਗਾਤਾਰ ਸਹੀ ਹੁੰਦੇ ਨਜ਼ਰ ਆ ਰਹੇ ਨੇ। ਇਸ ਵਿਚਕਾਰ ਹੁਣ ਕਈ ਵੱਡੇ ਨੇਤਾ ਵੀ ਸਰਗਰਮ ਹੋ ਗਏ ਨੇ ਤੇ ਸਫਾਈ ਮੁਹਿੰਮ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਅਜਨਾਲਾ ਦੇ ਸਕੂਲ ਦੀਆਂ ਵੀਡੀਓਜ਼, ਫੋਟੋਜ਼ ਵਾਇਰਲ ਹੋਈਆਂ ਸਨ, ਜਿਸ ਵਿੱਚ ਸਕੂਲ ਦੇ ਵਿੱਚ ਗਾਰਾ ਗਿੱਟੇ ਗਿੱਟੇ ਚੜ੍ਹ ਗਿਆ ਸੀ, ਜਿਸ ਤੋਂ ਬਾਅਦ ਹੁਣ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇਸ ਸਕੂਲ ਦੀ ਸਫਾਈ ਦੇ ਵਿੱਚ ਖੁਦ ਹੱਥ ਵਟਾਉਂਦੇ ਹੋਏ ਨਜ਼ਰ ਆਏ ਨੇ।
ਆ ਮੈਨੂੰ ਵੱਡੇ ਨੇ ਫੋਨ ਕੀਤਾ, ਮੈਂ ਸਗੋਂ ਅੱਜ ਉੱਧਰ ਨਹੀਂ ਜਾਣਾ ਸੀ, ਫਿਰ ਮੈਂ ਤੁਹਾਡੇ ਨਾਲ ਨੂੰ ਆ ਗਿਆ।
ਹੜ੍ਹਾਂ ਤੋਂ ਬਾਅਦ ਹਾਲਾਤ ਲਗਾਤਾਰ ਸਹੀ ਹੁੰਦੇ ਨਜ਼ਰ ਆ ਰਹੇ ਨੇ। ਇਸ ਵਿਚਕਾਰ ਹੁਣ ਕਈ ਵੱਡੇ ਨੇਤਾ ਵੀ ਸਰਗਰਮ ਹੋ ਗਏ ਨੇ ਤੇ ਸਫਾਈ ਮੁਹਿੰਮ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਅਜਨਾਲਾ ਦੇ ਸਕੂਲ ਦੀਆਂ ਵੀਡੀਓਜ਼, ਫੋਟੋਜ਼ ਵਾਇਰਲ ਹੋਈਆਂ ਸਨ, ਜਿਸ ਵਿੱਚ ਸਕੂਲ ਦੇ ਵਿੱਚ ਗਾਰਾ ਗਿੱਟੇ ਗਿੱਟੇ ਚੜ੍ਹ ਗਿਆ ਸੀ, ਜਿਸ ਤੋਂ ਬਾਅਦ ਹੁਣ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇਸ ਸਕੂਲ ਦੀ ਸਫਾਈ ਦੇ ਵਿੱਚ ਖੁਦ ਹੱਥ ਵਟਾਉਂਦੇ ਹੋਏ ਨਜ਼ਰ ਆਏ ਨੇ।
ਆ ਮੈਨੂੰ ਵੱਡੇ ਨੇ ਫੋਨ ਕੀਤਾ, ਮੈਂ ਸਗੋਂ ਅੱਜ ਉੱਧਰ ਨਹੀਂ ਜਾਣਾ ਸੀ, ਫਿਰ ਮੈਂ ਤੁਹਾਡੇ ਨਾਲ ਨੂੰ ਆ ਗਿਆ।
ਹੜ੍ਹਾਂ ਤੋਂ ਬਾਅਦ ਹਾਲਾਤ ਲਗਾਤਾਰ ਸਹੀ ਹੁੰਦੇ ਨਜ਼ਰ ਆ ਰਹੇ ਨੇ। ਇਸ ਵਿਚਕਾਰ ਹੁਣ ਕਈ ਵੱਡੇ ਨੇਤਾ ਵੀ ਸਰਗਰਮ ਹੋ ਗਏ ਨੇ ਤੇ ਸਫਾਈ ਮੁਹਿੰਮ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਅਜਨਾਲਾ ਦੇ ਸਕੂਲ ਦੀਆਂ ਵੀਡੀਓਜ਼, ਫੋਟੋਜ਼ ਵਾਇਰਲ ਹੋਈਆਂ ਸਨ, ਜਿਸ ਵਿੱਚ ਸਕੂਲ ਦੇ ਵਿੱਚ ਗਾਰਾ ਗਿੱਟੇ ਗਿੱਟੇ ਚੜ੍ਹ ਗਿਆ ਸੀ, ਜਿਸ ਤੋਂ ਬਾਅਦ ਹੁਣ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇਸ ਸਕੂਲ ਦੀ ਸਫਾਈ ਦੇ ਵਿੱਚ ਖੁਦ ਹੱਥ ਵਟਾਉਂਦੇ ਹੋਏ ਨਜ਼ਰ ਆਏ ਨੇ।
ਆ ਮੈਨੂੰ ਵੱਡੇ ਨੇ ਫੋਨ ਕੀਤਾ, ਮੈਂ ਸਗੋਂ ਅੱਜ ਉੱਧਰ ਨਹੀਂ ਜਾਣਾ ਸੀ, ਫਿਰ ਮੈਂ ਤੁਹਾਡੇ ਨਾਲ ਨੂੰ ਆ ਗਿਆ।
ਹੜ੍ਹਾਂ ਤੋਂ ਬਾਅਦ ਹਾਲਾਤ ਲਗਾਤਾਰ ਸਹੀ ਹੁੰਦੇ ਨਜ਼ਰ ਆ ਰਹੇ ਨੇ। ਇਸ ਵਿਚਕਾਰ ਹੁਣ ਕਈ ਵੱਡੇ ਨੇਤਾ ਵੀ ਸਰਗਰਮ ਹੋ ਗਏ ਨੇ ਤੇ ਸਫਾਈ ਮੁਹਿੰਮ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਨੇ। ਅਜਨਾਲਾ ਦੇ ਸਕੂਲ ਦੀਆਂ ਵੀਡੀਓਜ਼, ਫੋਟੋਜ਼ ਵਾਇਰਲ ਹੋਈਆਂ ਸਨ, ਜਿਸ ਵਿੱਚ ਸਕੂਲ ਦੇ ਵਿੱਚ ਗਾਰਾ ਗਿੱਟੇ ਗਿੱਟੇ ਚੜ੍ਹ ਗਿਆ ਸੀ, ਜਿਸ ਤੋਂ ਬਾਅਦ ਹੁਣ ਸਾਬਕਾ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਇਸ ਸਕੂਲ ਦੀ ਸਫਾਈ ਦੇ ਵਿੱਚ ਖੁਦ ਹੱਥ ਵਟਾਉਂਦੇ ਹੋਏ ਨਜ਼ਰ ਆਏ ਨੇ।
ਕਿਹੜੇ ਪਿੰਡ ਕਾਂਗਰੇ ਚੱਲ ਚੱਲ ਬਸ। ਆ ਮੈਨੂੰ ਵੱਡੇ ਨੇ ਫੋਨ ਕੀਤਾ, ਮੈਂ ਸਗੋਂ ਅੱਜ ਉੱਧਰ ਨਹੀਂ ਜਾਣਾ ਸੀ, ਫਿਰ ਮੈਂ ਤੁਹਾਡੇ ਨਾਲ ਨੂੰ ਆ ਗਿਆ।